ਸਤਿਗੁਰ ਖੇਮਾ ਤਾਣਿਆ ਜੁਗ ਜੂਥ ਸਮਾਣੇ, ਅਨਭਉ ਨੇਜਾ ਨਾਮ ਟੇਕ ਜਿਤ ਭਗਤ ਅਘਾਣੈ।
ਹਾਂ, ਸਤਿਗੁਰ ਖੇਮਾ ਤਾਣਿਆ ਜੁਗ ਜੂਤ ਸਮਾਣੇ।
ਹੂੰ ਹੂੰ।
ਸਤਿਗੁਰ ਨੇ ਖੇਮਾ ਤਾਣ ਦਿੱਤਾ ਉੱਤੇ, ਕਿਰਪਾ ਕਰ ਦਿੱਤੀ,
ਠੀਕ ਹੈ ਜੀ।
ਛਾਂ ਕਰ ਦਿੱਤੀ ਨਾ ਉੱਤੇ।
ਹਾਂਜੀ।
ਸਤਿਗੁਰ ਦੀ ਸ਼ਰਨ ਚ ਆ ਗਿਆ, ਉਹਨੇ ਖੇਮਾ ਤਾਣਤਾ ਉੱਤੇ, ਆਪਣੀ ਛਾਂ ਚ ਬਿਠਾ ਲਿਆ, ਆਪਣੀ ਓਟ ਦੇ ਦਿੱਤੀ।
ਹਾਂ ਹਾਂ। ਠੀਕ ਹੈ ਜੀ।
ਜੁਗ ਜੂਤ ਸਮਾਣੇ,
ਹੂੰ ਹੂੰ।
ਭਾਵੇਂ ਮਾਇਆ ਨਾਲ ਜੁੜੇ ਹੋਏ ਹੀ ਆ ਜੇ,
ਹੂੰ
ਸੰਸਾਰ ਹੈ ਨਾ ਜਿਹੜਾ ਸਰੀਰ ਹੈ, ਸਰੀਰ ਦੇ ਹੁੰਦੇ ਦੀ ਉਹ ਗੱਲ ਹੈ, ਕਹਿੰਦੇ ਸਰੀਰ ਛੱਡ ਕੇ ਨਹੀਂ ਗਿਆ ਜੋ
ਹੂੰ। ਹੂੰ।
ਜੱਗ ਦੇ ਵਿੱਚ ਹੀ ਆ ਜਾਓ।
ਅੱਛਾ।
ਜੁਗ ਜੂਥ, ਪਰ ਦੋ ਇੱਕ ਹੋ ਗਏ।
ਜੁਗ ਜੂਥ। ਹਾਂ ਹਾਂ।
ਕਿੱਦਾਂ ਸਤਿਗੁਰ ਆ ਰਹੇ ਸੇਵਕ ਹੋ ਤਾਂ ਗਏ ਇੱਕ,
ਹੂੰ
ਗੁਰ ਦੀ ਸੰਧੀ ਤਾਂ ਮਿਲ ਗਈ ਜੋ ਸਰੀਰ ਹੈਗਾ ਫਿਰ ਵੀ
ਹੂੰ
ਸਮਾਣਾ ਸਰੀਰ ਦੇ ਹੁੰਦੇ ਹੋਏ ਸਮਾ ਗਏ ਇੱਕ ਦੂਏ ਚ,
ਹੂੰ ਹੂੰ।
ਸਰੀਰ ਦੇ ਹੁੰਦੇ ਹੋਏ ਗੁਰ ਚੇਲੇ ਦੀ ਸੰਧੀ ਹੋ ਗਈ।
ਠੀਕ ਹੈ ਜੀ।
ਹਾਂ ਹਾਂ,
ਜੂਥ ਜੂਥ ਤੋਂ ਕੀ ਭਾਵ ਹੈ ਜੀ, ਜੂਥ ਤੋਂ?
ਜੂਤ ਤੋਂ ਜੁੜ ਜਾਣਾ, ਦੋ ਦਾ ਇੱਕ ਹੋ ਜਾਣਾ।
ਅੱਛਾ ਜੀ, ਕਿਉਂਕਿ ਇੱਥੇ ਜਦੋਂ ਆਪਾਂ ਪੜ੍ਹਦੇ ਹਾਂ ਜੁਗ ਜੂਥ ਹੋ ਗਏ, ਜੁਗਾਂ ਦੇ ਸਮੂਹ, ਸਾਰੇ ਯੁੱਗ।
ਸਾਰੇ ਯੁੱਗ ਕਿਵੇਂ ਹੋ ਗਿਆ?
ਹੂੰ ਹੂੰ।
ਤਿੰਨੇ ਯੁੱਗ ਨੇ ਤੇ ਚੌਥਾ ਤਾਂ ਹੈ ਹੀ ਨਹੀਂ।
ਠੀਕ ਹੈ ਜੀ।
ਜਿੱਥੇ ਚੌਥਾ ਉੱਥੇ ਤਿੰਨ ਹੈ ਨਹੀਂ,
ਹਾਂ ਹਾਂ।
ਜਿੱਥੇ ਚੌਥਾ ਉੱਥੇ ਤਿੰਨ ਹੈ ਨਹੀਂ, ਜਿੱਥੇ ਤਿੰਨ ਉੱਥੇ ਚੌਥਾ ਹੈ ਨਹੀਂ।
ਹੂੰ ਹੂੰ।
ਸਾਰੇ ਯੁੱਗ ਇਕੱਠੇ ਕਿਵੇਂ ਕਰਦੇ ਇਹਨਾਂ ਨੇ?
ਉਹ ਕਹਿੰਦੇ ਜੀ ਸਤਿਗੁਰੂ ਰਾਮਦਾਸ ਜੀ ਨੇ ਅਕਾਲ ਪੁਰਖ ਦੀ ਸਿਫਤ ਸਲਾਹ ਰੂਪ ਚੰਦੋਆ ਤਾਣਿਆ ਹੈ, ਸਾਰੇ ਯੁੱਗ ਭਾਵ ਸਾਰੇ ਯੁੱਗਾਂ ਦੇ ਜੀਵ ਉਸ ਦੇ ਹੇਠਾਂ ਆ ਕੇ ਟਿਕੇ ਹਨ।
ਸੱਚਖੰਡ ਵਾਲੇ ਵੀ ਇੱਥੇ ਨੇ। ਉਹ ਇਹ ਕਾਸ਼ੀ ਵਾਲੇ ਨੇ ਇਹਨਾਂ ਕੋਲ ਯੁੱਗ,
ਅੱਛਾ ਜੀ।
ਇਹ ਕਾਸ਼ੀ ਵਾਲੇ ਯੁੱਗ ਹੈਗੇ ਨੇ ਇਹਨਾਂ ਦੇ ਕੋਲ। ਉਹ ਉਹ ਕਾਸ਼ੀ ਪੰਡਤ ਦੀ ਗੱਲ ਹੈ।
ਹੂੰ
ਕਾਸ਼ੀ ਵਾਲੇ ਐਵੇਂ ਕਰਨਗੇ ਅਰਥ ਇਹਦੇ, ਪੰਡਤਾਂ ਦੇ ਅਰਥ ਐਵੇਂ।
ਹੂੰ
ਉਹਨਾਂ ਦੇ ਚਾਰੇ ਯੁੱਗ ਮਾਇਆ ਚ ਨੇ, ਸਾਡੇ ਨਹੀਂ ਹੁੰਦੇ ਮਾਇਆ ਚਾਰੇ ਯੁੱਗ।
ਹੂੰ
ਨਾਲੇ ਜਿਹੜੇ ਪਹਿਲੇ ਯੁੱਗ ਦੇ ਆਦਮੀ ਨੇ ਉਹ ਕਿਵੇਂ ਆ ਗਏ ਗੁਰੂ ਰਾਮਦਾਸ ਕੋਲ?
ਹੂੰ। ਠੀਕ ਹੈ ਜੀ। ਉਹਦਾ ਉਹ ਤਾਂ ਤੁਕ ਨਾਲ ਅਰਥ ਕੀਤਾ ਜੀ।
ਹਾਂ,
ਜੂਥ ਅੱਖਰ ਸ਼ਾਇਦ ਬਾਣੀ 'ਚ ਕਿਤੇ ਹੋਰ ਆਇਆ ਵੀ ਨਾ ਹੋਵੇ, ਇਹਨਾਂ ਨੂੰ ਫਿਰ ਜੂਥ ਦੇ ਅੱਖਰ ਤੋਂ ਭਾਵ ਨਹੀਂ ਲੱਭਿਆ।
ਉਹ ਜੂਤ ਹੁੰਦਾ ਇਕੱਠਾ ਹੋ ਜਾਣਾ ਕਿਸੇ ਨੂੰ,
ਅੱਛਾ ਜੀ।
ਝੋਟਾ ਨਹੀਂ ਕਰ ਦਿੰਦੇ।
ਹਾਂ ਹਾਂ।
ਜਦੋਂ ਜਦੋਂ ਮੰਨ ਲਓ ਪਹਿਲਵਾਨ ਘੁੱਟਦੇ ਨੇ ਨਾ ਦੋ, ਉਹਨੂੰ ਜੂਤ ਕਹਿੰਦੇ ਨੇ।
ਅੱਛਾ ਜੀ। ਅੱਛਾ ਜੀ।
ਜੱਫੋ ਜੱਫੋ ਜੱਫੀ ਹੋ ਗਏ, ਇੱਕ ਹੋ ਗਏ।
ਹੂੰ ਹੂੰ।
ਹੁਣ ਇਹ ਦੋਏ ਮਿਲੇ ਨੇ, ਗਲੇ ਮਿਲੇ ਨੇ ਦੋਏ ਵਿਛੜੇ ਹੋਏ ਆਦਮੀ, ਚਿੱਤਰ ਮਨ ਇਹ ਗਲੇ ਮਿਲੇ ਨੇ, ਜੂਤ ਆਪੇ ਇਹਦੇ ਯੁੱਗ ਚ ਸਰੀਰ ਹੁੰਦੇ ਹੀ ਮਿਲੇ ਨੇ ਦੋਏ।
ਹੂੰ ਹੂੰ। ਠੀਕ ਹੈ। ਹਾਂ ਹਾਂ। ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਨਹੀਂ ਤਾਂ ਸਰੀਰ ਤੋਂ ਬਾਅਦ ਮਿਲਦੇ ਹੁੰਦੇ ਨੇ, ਜਾਗ ਕੇ ਮਿਲੇ ਨੇ ਹੁਣ।
ਠੀਕ ਹੈ ਜੀ।
ਜਾਂ ਜਾਗਦੇ ਜਦ ਮਿਲਦੇ ਹੁੰਦੇ ਨੇ।
ਹੂੰ ਹੂੰ।
ਜਾਗਦੇ ਕੋ ਜਾਗਤਾ ਮਿਲਿਆ,
ਠੀਕ ਹੈ ਜੀ।
ਮਿਲ ਗਿਆ ਸਰੀਰ ਦੇ ਵਿੱਚ।
ਹੂੰ ਹੂੰ।
ਹੁੰਦੇ ਹੁੰਦੇ ਨਹੀਂ ਕਦ ਹੁੰਦਾ ਮਿਲਦਾ। ਕਈ ਕਬੀਰ ਤੇਈ ਨਾਲ ਜਾਗੇ ਜਮ ਕਾ ਡੰਡ ਮੂੰਡ ਮੇ ਲਾਗੇ, ਜਦ ਮਿਲਦਾ ਹੁੰਦਾ ਨਹੀਂ।
ਅੱਛਾ।
ਜਾਂ ਜਾਗੂ ਜਦੇ ਮਿਲਣਾ, ਹੋਰ ਗੱਲ ਮਿਲੂ।
ਠੀਕ ਹੈ ਜੀ।
ਸਰੀਰ ਦੇ ਰਹਿੰਦੇ ਨਹੀਂ ਮਿਲਦੇ ਹੁੰਦੇ ਫਿਰ ਇਹ ਦੋਏ।
ਹਾਂ ਹਾਂ।
ਆ ਜਮ ਕਾ ਡੰਡ ਲੱਗੇ ਤੇ ਬਾਅਦ ਮਿਲਦੇ ਨੇ ਫਿਰ।
ਹੂੰ।
ਜਾਗੇ ਤੇ ਮਿਲਣਾ, ਹੋਰ ਕਿਵੇਂ ਮਿਲਣਾ? ਇੱਕ ਸੁੱਤਾ ਪਿਆ ਕਿ ਜਾਗਦਾ ਮਿਲਣਗੇ ਕਦ? ਜੇ ਸੁੱਤਾ ਜਾਗੂਗਾ।
ਠੀਕ ਹੈ। ਇਹਦੇ ਅਰਥ ਅਜੇ ਆਪਣੇ ਦੇ ਕਾਹਨ ਸਿੰਘ ਨਾਭੇ ਦੇ ਅਰਥ ਠੀਕ ਹੈ, ਉਹ ਸਮੁਦਾਇ ਲਿਖਿਆ ਉਹਨੇ ਵੈਸੇ, ਜੂਥ ਸਮੁਦਾਇ ਗਰੋਹ।
ਆਹੋ ਜੁੜ ਜਾਣਾ, ਹੋਰ ਉੱਥੇ ਸਮੁਦਾਇ ਕਿਹੜਾ ਰਾਮ, ਉੱਥੇ ਪੰਚਾਇਤ ਹੈ, ਦੋਏ ਨੇ ਇਹ।
ਹਾਂ। ਠੀਕ ਹੈ ਜੀ।
ਚਲੋ ਦੋ ਫੇਰ ਵੀ ਜੁੜਨ ਦਾ ਲਿਖਿਆ ਉਹਨੇ।
ਹਾਂ, ਉਹਨੂੰ ਇਸ ਗੱਲ ਦਾ ਭਾਵ ਹੈਗਾ।
ਹਾਂ,
ਠੀਕ ਹੈ ਜੀ। ਹਾਂਜੀ। ਅਨਭਉ ਅਨਭਉ
ਉਹਨੇ ਤਾਂ ਦੋ ਜੁੜ ਗਏ, ਚਾਰ ਨੇ ਤਾਂ ਚਾਰ ਜੁੜ ਗਏ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਅਨਭਉ ਨੇਜਾ ਨਾਮ ਟੇਕ ਜਿਤ ਭਗਤ ਅਘਾਣੀ।
ਅਨਭਉ ਨੇਜਾ ਨਾਮ ਟੇਕ, ਨਿਰਭਉ ਆ। ਨੇਜਾ ਜਦ ਕੋਲ ਹੋਵੇ ਵਰਸ਼ਾ ਤਾਂ ਫਿਰ ਹੌਸਲਾ ਵੀ ਹੁੰਦਾ ਨਾ।
ਹੂੰ
ਨੇਜਾ ਨਾਮ ਦਾ ਨੇਜਾ ਉਹਦੇ ਨਾਲ ਭੈ ਨਹੀਂ ਰਹੀ
ਹੂੰ।
ਕਿ ਉਹਦੇ ਕਾਲ ਨਹੀਂ ਨੇੜੇ ਆਉਂਦਾ, ਕਾਲ ਤੋਂ ਹੀ ਭੈ ਹੁੰਦੀ ਹੈ ਨਾ।
ਹਾਂ ਹਾਂ।
ਉਹ ਨੇਜੇ ਦੇ ਕਾਲ ਨਹੀਂ ਨੇੜੇ ਆਉਂਦਾ, ਦੇਖ ਕੇ ਭੱਜ ਜਾਂਦਾ ਦੂਰੋਂ ਹੀ।
ਹੂੰ
ਅਨਭਉ ਨੇਜਾ ਨਾਮ ਟੇਕ, ਇਸੇ ਦਾ ਟੇਕ ਹੈ, ਇਸੇ ਦਾ ਹੌਸਲਾ ਹੈ।
ਹੂੰ। ਠੀਕ ਹੈ ਜੀ।
ਟੇਕ ਹੌਸਲਾ ਹੁੰਦਾ, ਹੋਰ ਕੀ ਹੈ?
ਹੂੰ।
ਹੌਸਲਾ ਹੀ ਹੈ ਟੇਕ। ਮਨ ਟਿਕਿਆ ਹੋਇਆ, ਹੌਸਲੇ ਨਾਲ ਟਿਕਿਆ ਹੋਇਆ, ਹੋਰ ਕਾਹਦੇ ਨਾਲ ਟਿਕਿਆ ਹੋਇਆ?
ਠੀਕ ਹੈ ਜੀ।
ਨਾਮ ਟੇਕ ਜਦੋਂ ਭਗਤਾਂ ਦਾ ਆਣੇ,
ਹੂੰ। ਹਾਂਜੀ, ਜਿਤ ਭਗਤ।
ਭਗਤ ਇਹਦੇ ਆਸਰੇ ਆਨੰਦ ਹੁੰਦੇ ਨੇ।
ਹੂੰ ਹੂੰ।
ਨਾਮ ਦੇ ਆਸਰੇ ਭਗਤਾਂ ਦਾ ਆਣੇ ਨੇ, ਆਨੰਦ ਰਹਿੰਦੇ ਨੇ।
ਠੀਕ ਹੈ ਜੀ।
ਉਹ ਭਗਤ ਜੀ ਦਾ ਆਨੰਦ ਰਹੇ ਨੇ, ਉਹੀ ਹੈ ਉਹ ਰਾਮਦਾਸ ਕੋਲ ਰਾਮ ਦੀ ਟੇਕ।
ਹੂੰ
ਉਹਦੇ ਨੇਜੇ ਦੇ ਰੂਪ ਦੇ ਵਿੱਚ ਰੱਖਦੇ ਨੇ ਉਹਨੂੰ।
ਹੂੰ। ਠੀਕ ਹੈ ਜੀ।
ਆ ਜਿਹੜੇ ਹਾਂ ਜਿਹੜੇ ਵੈਰੀ ਨੇ ਨਾ ਆਪਣੇ ਕਾਮ ਕ੍ਰੋਧ ਲੋਭ ਹੰਕਾਰ,
ਹੂੰ
ਇਹਨਾਂ ਨੂੰ ਸਾਹਮਣੇ ਇਹਨਾਂ ਨੂੰ ਸਾਹਮਣੇ ਰੱਖਦੇ ਨੇ ਕਰਕੇ, ਉੱਤੇ ਨੂੰ ਨਹੀਂ ਰੱਖਦੇ, ਭਾਵੇਂ ਸਾਹਮਣੇ ਰੱਖਦੇ ਨੇ ਉਹਨਾਂ ਨੂੰ।
ਹੂੰ। ਠੀਕ ਹੈ ਜੀ।
ਹਾਂ
ਠੀਕ ਹੈ ਜੀ। ਉਹ ਕਹਿੰਦੇ ਵੈਸੇ ਜਿਹੜਾ ਜੂਥ ਅੱਖਰ ਹੈ, ਜਥੇ ਜਥਾ ਅੱਖਰ ਹੈ ਜਿਹੜਾ, ਇਹਦਾ ਮੂਲ ਜੂਥ ਹੀ ਹੈ ਵੈਸੇ, ਜਥਾ ਹੋਣਾ, ਇਕੱਠਾ ਹੋਣਾ।
ਹਾਂ ਜਥੇ ਜਥੇਬੰਦੀ ਜੂਥ ਤੋਂ ਹੀ ਬਣੀ ਹੈ। ਜੂਥ ਦਾ ਮਤਲਬ ਜੁੜ ਜਾਣਾ ਦੋ।
ਠੀਕ ਹੈ ਜੀ। ਪਰ ਉਹ ਸਾਹਿਬ ਸਿੰਘ ਨੂੰ ਨਹੀਂ ਪਤਾ ਲੱਗੀ ਇਹ ਗੱਲ।
ਹਾਂਜੀ, ਗੁਰ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ।
ਆਗੇ ਹੋਰ ਤਿੰਨੇ ਭਗਤ ਆ ਗਏ, ਤੂੰ ਰੌਲਾ ਪਾਉਣਗੇ।
ਹਾਂ ਹਾਂ। ਹੂੰ।
ਇਹ ਤਾਂ ਤਿੰਨੇ ਭਗਤ ਲਿਖਤੇ ਭੱਟ ਨੇ।
ਹਾਂ ਹਾਂ।
ਗੁਰੂ ਨਾਨਕ ਹੈ, ਅੰਗਦ ਹੈ, ਅਮਰ ਹੈ।
ਹੂੰ।
ਉਹ ਕਹਿੰਦੇ ਤਿੰਨੇ ਭਗਤ ਭਗਤ ਨੇ, ਗੁਰੂ ਨਾਨਕ, ਅੰਗਦ, ਅਮਰ ਭਗਤ।
ਹੂੰ।
ਹਰ ਭਗਤ ਦੇ ਔਂਕੜ ਵੀ ਨਹੀਂ ਹੈ, ਬਹੁ ਵਚਨ ਹੈ ਭਗਤ।
ਭਗਤ, ਹਾਂਜੀ, ਬਹੁ ਵਚਨ।
ਨਾਨਕ ਨੂੰ ਔਂਕੜ ਹੈ, ਅੰਗਦ ਨੂੰ ਔਂਕੜ ਹੈ, ਗੁਰ ਨੂੰ ਔਂਕੜ ਹੈ, ਅਮਰ ਨੂੰ ਔਂਕੜ ਹੈ, ਭਗਤ ਨੂੰ ਔਂਕੜ ਹੈ ਨਹੀਂ।
ਹੂੰ ਹੂੰ।
ਇਹ ਤਿੰਨੇ ਭਗਤ ਨੇ ਹਰ ਸੰਗ ਸਮਾਣੇ, ਤਿੰਨੇ ਹਰ ਦੇ ਸੰਗ ਸਮਾਏ ਨੇ।
ਹੂੰ।
ਹਰ ਇਹਨਾਂ ਨਾਲੋਂ ਬੜਾ ਹੈ ਫਿਰ,
ਹਾਂਜੀ।
ਇਹਦਾ ਹਰੇ ਬੜਾ ਇਹਨਾਂ ਨੂੰ ਤਿੰਨਾਂ ਨੂੰ।
ਹੂੰ।
ਜਿਵੇਂ ਅਸੀਂ ਸਮਾਉਣਾ ਉਵੇਂ ਉਹ ਸਮਾਏ ਨੇ।
ਹੂੰ।
ਹੁਣ ਜੇ ਕਿਸੇ ਦਾ ਇਹ ਗੱਲ ਸੁਣ ਕੇ ਫੇਰ ਕਹੇ ਵੀ ਮੈਨੂੰ ਤਕਲੀਫ ਹੁੰਦੀ ਹੈ,
ਹੂੰ। ਹੂੰ।
ਉਹ ਗੁਰਬਾਣੀ ਦੇ ਸਹੀ ਅਰਥ ਨਹੀਂ ਚਾਹੁੰਦਾ, ਸਹੀ ਪ੍ਰਚਾਰ ਨਹੀਂ ਚਾਹੁੰਦਾ ਵੀ ਸਹੀ ਹੋਵੇ।
ਠੀਕ ਹੈ ਜੀ।
ਕੀਤੇ ਤੇ ਵਿਰੋਧੀਆਂ ਨੇ ਇਹ ਅਰਥ ਉਲਟਾਏ ਤੇ ਵਿਰੋਧੀ ਜਿਨ੍ਹਾਂ ਨੇ ਗੁਰਬਾਣੀ ਨੂੰ ਹਿੰਦੂ ਮਤ ਬਣਾਉਣਾ, ਹਿੰਦੂ ਮਤ ਬਣਾਈ ਹੋਈ ਹੈ, ਸਨਾਤਨੀ ਮਤ ਹੈ ਗੁਰਬਾਣੀ ਦੇ ਅਰਥ ਨੇ ਜਿਹੜੇ ਸਾਡੇ ਕੋਲ ਅੱਜ
ਹਾਂ। ਹਾਂ।
ਉਹਨਾਂ ਨੇ ਬਣਾਏ ਤੇ ਜਾਂ ਤਾਂ ਪੱਕੇ ਸਨਾਤਨੀ ਹੋ ਚੁੱਕੇ ਸਿੱਖ,
ਠੀਕ ਹੈ ਜੀ।
ਜਿਨ੍ਹਾਂ ਨੂੰ ਤਕਲੀਫ ਹੁੰਦੀ ਹੈ ਅਸਲ 'ਚ ਸਨਾਤਨੀ ਰੰਗ ਇਹਨਾਂ ਨੂੰ ਪੱਕਾ ਚੜ ਚੁੱਕਿਆ ਹੈ, ਇਹ ਨਹੀਂ ਚਾਹੁੰਦੇ ਉਤਰ ਜੇ,
ਹੂੰ ਹੂੰ। ਹੂੰ।
ਇਹ ਆਪਣਾ ਰੱਖਣ, ਆਪਾਂ ਨੂੰ ਕੀ ਹੈ, ਦੂਆ ਟੀਕਾ ਇਹ ਰੱਖ ਲੈਣ, ਅਸੀਂ ਦੂਆ ਆਪਣਾ ਨਵਾਂ ਪੜ੍ਹ ਲਾਂਗੇ, ਦੂਆ ਪੜ੍ਹ ਲਿਆ ਕਰ।
ਠੀਕ ਹੈ ਜੀ।
ਇਹ ਇਹਨਾਂ ਦੀ ਆਤਮਾ ਉਹਦੇ ਨਾਲ ਖੁਸ਼ ਹੈ, ਇਹ ਆਪਣਾ ਉਹ ਪੜ੍ਹੀ ਜਾਣ, ਕੋਈ ਨਹੀਂ, ਆਪਾਂ ਨੂੰ ਕੀ ਫਰਕ ਪੈਂਦਾ।
ਠੀਕ ਹੈ।
ਜਦ ਲੋਕ ਮਖੌਲ ਕਰਨਗੇ, ਜਵਾਬ ਮਖੌਲ ਕਰਨਗੇ ਜਾਂ ਛੱਡ ਦੇਣਗੇ, ਜਦ ਬਾਹਰੋਂ ਸਵਾਲ ਆਉਣਗੇ ਜਵਾਬ ਨਹੀਂ ਦੇ ਆਉਣਗੇ ਜਾਂ ਛੱਡ ਦੇਣਗੇ, ਆਪਾਂ ਨੇ ਕਾਹਨੂੰ ਛਡਾਉਣਾ।
ਹਾਂਜੀ। ਹੂੰ।
ਆਪਾਂ ਨੇ ਤਾਂ ਦੇਖਿਆ ਅਰਥ ਕੀ ਨੇ, ਗੁਰਮਤਿ ਕੀ ਹੈ ਸਹੀ।
ਹੂੰ।
ਹਾਂ,
ਠੀਕ ਹੈ ਜੀ।
ਉਹ ਤਿੰਨੇ ਭਗਤ ਨੇ, ਰੌਲਾ ਕਾਹਦਾ ਪਾਉਂਦੇ ਨੇ, ਕੋਈ ਵੀ ਨਹੀਂ ਹੈ ਤਿੰਨਾਂ ਚੋਂ,
ਹੂੰ।
ਗੁਰੂ ਆਦਮੀ ਹੁੰਦਾ ਹੀ ਨਹੀਂ।
ਠੀਕ ਹੈ ਜੀ।
ਬਸ ਇਹੀ ਗੱਲ ਇੱਕ ਖਾਸ ਹੈ ਗੁਰਬਾਣੀ ਦੀ ਕਿ ਆਦਮੀ ਨਹੀਂ ਗੁਰੂ ਹੁੰਦਾ, ਪਰਮੇਸ਼ਰ ਤੇ ਬਿਨਾਂ ਗੁਰੂ ਕੋਈ ਹੈ ਹੀ ਨਹੀਂ।
ਠੀਕ ਹੈ ਜੀ।
ਗੁਰੂ ਦਾ ਸੂਰਜ ਹੈ ਜੀ, ਸਰਬ ਕਲਾ ਸਮਰੱਥ ਹੈ,
ਹੂੰ ਹੂੰ।
ਸਮਝਿਆ ਨਹੀਂ?
ਠੀਕ ਹੈ ਜੀ।
ਆਪਣਾ ਤਾਂ ਇੱਕ ਕਲਾ ਹੁੰਦੀ ਹੈ, ਇਹ ਤਾਂ ਕਣਕਾ ਹੀ ਹੈ ਨਾਮ ਦਾ। ਇਹ ਤਾਂ ਆਦਮੀ ਆਦਮੀ ਨੂੰ ਗਿਆਨ ਹੈ, ਇੱਕ ਪੌੜੀ ਦਾ ਗਿਆਨ ਹੈ।
ਹਾਂ ਹਾਂ।
ਇਸ ਪੌੜੀ ਤੇ ਜੇ ਨਾ ਚੁੱਕੇ, ਜੇ ਗਿਆਨ ਦਾ ਨਾ ਹੋਵੇ ਪੌੜੀ ਤੋਂ ਚੁੱਕ ਜੂਗਾ ਬਸ।
ਹੂੰ ਹੂੰ।
ਇਸ ਪੌੜੀ ਤੋਂ ਚੁੱਕਣ ਵਾਸਤੇ ਹੀ ਗਿਆਨ ਹੈ, ਤਾਂ ਕਿ ਫੇਰ ਨਾ ਦੂਏ ਜਨਮ ਚ ਪੈ ਜਾਵੇ, ਫਿਰ ਆਏ ਜਾਏ ਦੁੱਖ ਪੈਣ ਦਾ।
ਹੂੰ ਹੂੰ। ਹੂੰ।
ਚੁਰਾਸੀ ਲੱਖ ਪੌੜੀ ਜਿਹੜੇ ਗਿਆਨ ਨਾਲ ਚੜ੍ਹੀ, ਉਹ ਗਿਆਨ ਹੋਰ ਹੈ, ਉਹ ਨਹੀਂ ਸਾਡੇ ਕੋਲ ਹੈਗਾ, ਗੁਰਬਾਣੀ 'ਚ ਨਹੀਂ ਹੈਗਾ ਉਹਦਾ ਜ਼ਿਕਰ।
ਹੂੰ
ਆਦਮੀ ਨੂੰ ਗਿਆਨ ਦੇਣਾ ਆਖਰੀ ਪੌੜੀ ਤੇ ਖੜਾ ਉਹ,
ਹੂੰ
ਇਸ ਪੌੜੀ ਦਾ ਅੱਗੇ ਚੜ੍ਹਿਆ ਆਇਆ ਆਪੇ, ਅੱਗੇ ਇਹਨੂੰ ਗਿਆਨ ਦੀ ਲੋੜ ਨਹੀਂ ਹੈ।
ਹੂੰ
ਉਸ ਗਿਆਨ ਦੀ ਲੋੜ ਨਹੀਂ, ਆਖਰੀ ਪੌੜੀ ਤੇ ਖੜਾ, ਲੋੜ ਉਸੇ ਦੀ ਹੋਏ, ਇੱਕ ਪੌੜੀ ਦੀ
ਹੂੰ।
ਉਹੀ ਦਿੱਤਾ ਹੋਇਆ।
ਠੀਕ ਹੈ ਜੀ। ਹਾਂਜੀ।
ਹਾਂ,
ਇਹ ਰਾਜ ਜੋਗ ਗੁਰ ਰਾਮਦਾਸ ਤੁਮ ਹੂੰ ਰਸ ਜਾਣੇ।
ਇਹੋ ਰਾਜਯੋਗ, ਇਹੋ ਰਾਜਯੋਗ ਹੈ, ਆਏ ਨੂੰ ਔਕੜ ਹੈ।
ਹੂੰ ਹੂੰ
ਉਹ ਕਹਿੰਦੇ ਇਹੀ ਹੈ ਰਾਜਯੋਗ, ਰਾਜਯੋਗ ਹੋਰ ਕੁਝ ਨਹੀਂ ਹੁੰਦਾ।
ਹੂੰ
ਜਿਹੜਾ ਹਰ ਭਗਤ ਦਾ ਗਾਣੇ ਹੈ ਨਾ,
ਹੂੰ
ਇਹ ਰਾਜਯੋਗ ਹੈ। ਜਾਂ ਭੁੱਖ ਨਹੀਂ ਕੋਈ ਤਾਂ ਰਾਜਾ ਹੀ ਹੈ, ਉਹ ਰਾਜੇ ਨੂੰ ਭੁੱਖ ਨਹੀਂ ਹੁੰਦੀ।
ਹਾਂ ਹਾਂ ਹੂੰ
ਇਹੋ ਰਾਜਯੋਗ ਗੁਰੂ ਰਾਮਦਾਸ ਤੁਮਹੂ ਰਸ ਜਾਣੇ। ਕਹਿੰਦੇ ਰਾਜਯੋਗ ਦਾ ਰਸ ਆਨੰਦ ਤੈਨੂੰ ਮਾਣਿਆ, ਇਹਦਾ ਰਸ ਤੈਨੂੰ ਲਿਆ।
ਹੂੰ ਹੂੰ
ਇਹ ਤਾਂ ਰਾਜਯੋਗ ਹੈ।
ਹੂੰ
ਰਾਜਯੋਗ ਭੱਟ ਕੋਲ ਵੀ ਹੈਗਾ ਅਸਲ ਦੇ ਵਿੱਚ, ਤਾਂ ਕਹਿ ਰਿਹਾ ਇਹੋ ਰਾਜਯੋਗ ਹੈ।
ਹੂੰ
ਆਪਣਾ ਦੱਸ ਨਹੀਂ ਰਿਹਾ, ਗੱਲ ਰਾਮਦਾਸ ਦੀ ਕਰ ਰਿਹਾ,
ਹੂੰ। ਹਾਂਜੀ,
ਰਸ ਆਪਣਾ ਨਾਲੇ ਦੱਸ ਰਿਹਾ।
ਠੀਕ ਹੈ। ਨਾਲੇ
ਕਿ ਬ੍ਰਹਮ ਗਿਆਨੀ ਕੀ ਗੱਲ ਬ੍ਰਹਮ ਗਿਆਨੀ ਜਾਣੈ,
ਨਾਲੇ ਬਾਕੀ ਤਿੰਨ ਗੁਰੂਆਂ ਦੇ ਬਾਰੇ ਵੀ ਦੱਸਤਾ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਹੂੰ
ਉਹਨਾਂ ਦੀ ਗੱਲ ਤਾਂ ਉਹ ਜਾਣਦਾ, ਉਹ ਉਸੇ ਅਵਸਥਾ ਦਾ ਆਦਮੀ ਹੈ ਨਾ, ਤਾਂ ਜਾਣਦਾ।
ਹੂੰ
ਉਸੇ ਅਵਸਥਾ ਵਿੱਚ ਹੈ ਭੱਟ, ਤਾਂ ਦੱਸ ਰਿਹਾ ਗੱਲ,
ਹੂੰ।
ਹੋਰ ਕਿਵੇਂ ਦੱਸ ਦੂਗਾ?
ਠੀਕ ਹੈ ਜੀ।
ਬਾਕੀ ਤਾਂ ਸਭ ਸਵਾਲੀਆ ਦੱਸਦਾ ਜਿਵੇਂ ਉਹ ਦੱਸ ਗਿਆ,
ਹੂੰ ਹੂੰ ਹੂੰ
ਜੋ ਦੇਖਿਆ ਦੱਸਿਆ ਉਹਨੇ, ਉਹਦਾ ਸਵਾਦ ਵੀ ਦੇਖਿਆ ਹੋਇਆ ਇਹਦਾ, ਤਾਂ ਦੱਸਿਆ।
ਹੂੰ।
ਹਾਂ
ਠੀਕ ਹੈ ਜੀ। ਹਾਂਜੀ, ਇੱਥੇ ਬਾਰ੍ਹਵਾਂ ਸਵਈਏ ਦੀ ਸਮਾਪਤੀ ਹੈ ਜੀ।
ਜੀ,
ਤੇਰ੍ਹਵਾਂ ਸਵਈਆ ਸ਼ੁਰੂ ਕਰੀਏ ਜੀ। ਜਨਕ ਸੋਏ ਜਿਨ ਜਾਣਿਆ ਉਨ ਮਨ ਰਥ ਧਰਿਆ।
ਹਾਂ ਹੁਣ ਜਨਕ ਰਾਜਾ ਹੈ, ਪਹਿਲਾਂ ਪਿੱਛੇ ਕਿਹਾ ਹੋਇਆ ਇਹਨਾਂ ਨੇ ਜਨਕ ਰਾਜਾ ਦੀ ਕਥਾ ਚੱਕ ਕੇ ਰੱਖਤੀ ਇੱਥੇ, ਕੋਈ ਪੁਰਾਣੀ ਪੁਰਾਣ ਕਥਾ
ਹਾਂ ਹਾਂ ਹਾਂ।
ਆ ਤਾਂ ਡੈਫੀਨੇਸ਼ਨ ਦੇਤੀ ਗੁਰੂ ਸਾਹਿਬ ਨੇ ਉਹਨਾਂ ਦੇ ਦੁਆਤੀ, ਭਾਈ ਆ ਡੈਫੀਨੇਸ਼ਨ ਦੇ ਦਿਓ ਇਹਦੀ ਜਨਕ ਦੀ, ਕੋਈ ਇਹਨਾਂ ਨੇ ਤਾਂ ਹੋਰੇ ਕੁਝ ਕਰ ਦੇਣਾ। ਡੈਫੀਨੇਸ਼ਨ ਦੇ ਬਾਵਜੂਦ ਵੀ ਹੋਰ ਕੁਝ ਕਰੀ ਫਿਰਦੇ ਨੇ,
ਹੂੰ
ਜਾਣ ਕੇ ਕੀਤਾ। ਅਸਲ 'ਚ ਇਮਾਨਦਾਰੀ ਨਹੀਂ ਸੀ ਜਿਨ੍ਹਾਂ ਨੇ ਟੀਕਾ ਕੀਤਾ, ਇਮਾਨਦਾਰ ਲੋਕ ਨਹੀਂ ਸੀ ਉਹ, ਪਤਾ ਸੀ ਸਭ ਕੁਝ।
ਹੂੰ ਹੂੰ ਹੂੰ
ਉਹ ਸਾਡੇ ਵਰਗੇ ਵੀ ਨਹੀਂ ਸੀ, ਉਹ ਸਾਡੇ ਵਰਗੇ, ਉਹ ਤਾਂ ਜ਼ਿਆਦਾ ਪੜ੍ਹੇ ਲਿਖੇ ਸੀ ਕਾਸ਼ੀ ਦੇ, ਅਸੀਂ ਤਾਂ ਅਨਪੜ੍ਹ ਹਾਂ, ਕਾਸ਼ੀ ਪੜ੍ਹੇ ਹੀ ਨਹੀਂ।
ਹੂੰ।
ਅਸੀਂ ਆਪੇ ਪੜ੍ਹੇ ਹੋਏ ਆ ਜੱਟ ਬੂਟ ਘਰ, ਉਹ ਏਡੇ ਵਿਦਵਾਨ ਸੀ,
ਹੂੰ ਹੂੰ
ਉਹਨਾਂ ਨੂੰ ਕਿਵੇਂ ਨਹੀਂ ਪਤਾ ਲੱਗਿਆ ਬਈ?
ਹੂੰ ਹੂੰ
ਇਮਾਨਦਾਰ ਨਹੀਂ ਸੀ।
ਹੂੰ
ਜਨਕ ਸੋਈ ਜਿਨ ਜਾਣਿਆ,
ਹੂੰ ਉਨ ਮਨ ਰਥ।
ਕਹਿੰਦੇ ਉਹ ਜਨਕ ਜਿਹਨੇ ਜਾਣ ਲਿਆ ਉਹ ਜਨਕ ਹੈ। ਇਸ ਕਰਕੇ ਤਿੰਨਾਂ ਨੂੰ ਜਨਕ ਕਿਹਾ ਹੋਇਆ ਹੈ
ਹੂੰ
ਸਵਈਆਂ 'ਚ। ਨਾਨਕ ਵੀ ਜਨਕ ਹੈ, ਅਮਰਦਾਸ ਵੀ ਜਨਕ ਹੈ, ਅੰਗਦ ਦੇਵ ਵੀ ਜਨਕ ਹੈ।
ਠੀਕ ਹੈ।
ਐਟ ਏ ਟਾਈਮ ਤਿੰਨੇ ਹੈਗੇ ਨੇ।
ਹੂੰ ਹੂੰ
ਗੁਰੂ ਅਮਰਦਾਸ ਦੀ ਤਾਂ ਉਮਰ ਉਦੋਂ ਬਾਹਠ ਸਾਲ ਹੈ ਜਦੋਂ ਇੱਧਰ ਆਏ ਨੇ ਗੁਰੂ ਘਰ 'ਚ,
ਹੂੰ
ਸੱਠ ਬਾਹਠ ਸਾਲ ਹੈ।
ਹਾਂ ਹਾਂ।
ਇਹਨਾਂ ਚਿਰ ਤੱਕ ਬਿਨਾਂ ਚਿਰ ਤਾਂ ਗੁਰਿਆਈ ਰਹੀ ਨਹੀਂ ਹੈ ਗੁਰੂ ਅੰਗਦ ਦੇਵ ਕੋਲ। ਇਹਦਾ ਮਤਲਬ ਸੇ ਥੇ ਉਹ ਸੰਸਾਰ ਤਾਂ ਥੇ ਹੀ।
ਹੂੰ
ਗੁਰੂ ਨਾਨਕ ਵੀ ਸੀ।
ਹੂੰ
ਤਿੰਨੇ ਜਨਕ ਕਿਵੇਂ ਹੋ ਗਏ ਐਟ ਏ ਟਾਈਮ?
ਹੂੰ ਹੂੰ
ਤਿੰਨਾਂ ਦੇ ਨਾਲ ਜਨਕ ਆਇਆ ਹੋਇਆ।
ਹਾਂ ਹਾਂ।
ਤੇ ਜਨਕ ਜਨਕ ਬੈਠੇ ਸਿੰਘਾਸਣ, ਇਹ ਵੀ ਗੁਰਬਾਣੀ ਦੀ ਪੰਕਤੀ ਹੈ।
ਹੂੰ
ਉਹ ਜਿਹੜੇ ਸਿੰਘਾਸਣ ਤੇ ਬਹਿੰਦੇ ਨੇ ਸਾਰੇ ਜਨਕ ਹੁੰਦੇ ਨੇ।
ਠੀਕ ਠੀਕ ਹੈ। ਪਰ ਇਹਨਾਂ ਨੂੰ ਜਨਕ, ਹਾਂਜੀ, ਉਹ
ਜਨਕ ਤਾਂ ਇੱਕ ਜਾਣਿਆ, ਕੋਈ ਜਿਨ ਜਾਣਿਆ ਉਹਨਾਂ ਮਨ ਰਸ ਧਰਿਆ।
ਹੂੰ
ਜੋ ਆਤਮ ਗਿਆਨੀ ਹੈ, ਜਿਹਨੇ ਆਪਣਾ ਆਪ ਜਾਣ ਲਿਆ,
ਹੂੰ
ਜਿਹਨੇ ਆਪਣਾ ਮੂਲ ਪਛਾਣ ਲਿਆ, ਉਹ ਜਨਕ ਹੈ।
ਹੂੰ ਇਸ ਇਸ ਗੱਲ ਦੇ ਇਸ ਦੇ ਦਾ ਅਰਥ ਸਾਹਿਬ ਸਿੰਘ ਨੇ ਵੀ ਠੀਕ ਕੀਤੇ ਜੀ, ਜਨਕ ਉਹ ਹੈ ਜਿਸ ਨੇ ਅਕਾਲ ਪੁਰਖ ਨੂੰ ਜਾਣ ਲਿਆ ਹੈ।
ਔਰ ਉਹਨੇ ਅਕਾਲ ਪੁਰਖ ਨੂੰ ਕਾਹਨੂੰ ਜਾਣਿਆ?